ਇੱਕ ਅੱਜ ਆਪਾਂ ਲੈ ਕੇ ਆ ਗਏ ਵੈੜ, 7 ਕਿਲੋ ਦੁੱਧ ਹੈ, ਪਹਿਲੇ ਸੂਏ ਸੂਈ ਹੋਈ ਆ ਤੇ ਆਹ ਵੱਛੀ ਦਿੱਤੀ ਨੇ ਬਾਈ, ਕਰੋ ਚੈੱਕ। ਬਾਕੀ ਮਾੜਾ ਜਿਹਾ ਦਿਖਾਇਓ ਬਾਈ, ਚੈੱਕ ਕਰਿਓ, ਘੁਮਾਇਓ। ਆਹ ਦੇਖੋ, ਆਹ ਵੱਛੀ ਆ ਬਾਈ ਇਹਦੀ, ਪੂਰੀ ਵਧੀਆ ਵੱਛੀ ਆ ਪਹਿਲਣ। ਦੇਖੋ ਬਾਈ, ਕਰੋ ਚੈੱਕ, ਭਲੂਣ ਆ। 8 ਤੋਂ 10 ਕਿਲੋ ਬੌਲਾ ਤਿਆਰ ਹੈ। ਕਿਸੇ ਮੇਰੇ ਵੀਰ ਨੇ ਲੈਣੀ ਆ, ਆਪਾਂ ਕੰਟੈਕਟ ਨੰਬਰ ਦੇਵਾਂਗੇ ਉੱਪਰ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ। ਇੱਕ ਆਹ ਵੈੜ ਲੈ ਕੇ ਆ ਗਏ ਬਾਈ ਆਪਾਂ, ਇਹਦੇ ਥੱਲੇ 23 ਲੀਟਰ ਦੁੱਧ ਤਿਆਰ ਆ, ਪਰ ਬੱਚਾ ਮਰਿਆ ਹੋਇਆ। ਇਹ ਵੀ ਪੂਰੀ ਇੱਕ ਨੰਬਰ ਹੈ ਗਾਂ ਬਾਈ, ਤੁਸੀਂ ਬਾਕੀ ਚੈੱਕ ਕਰ ਸਕਦੇ ਹੋ। ਇੱਧਰ ਦੇਖੋ, ਆਹ ਦੇਖੋ ਬਾਈ, ਇਹ ਦੂਜੇ ਸੂਏ ਵੱਛੀ ਆ, ਇਹਦੇ ਥੱਲੇ 23 ਲੀਟਰ ਦੁੱਧ ਤਿਆਰ ਹੈ ਬਾਈ। ਬਾਕੀ ਤੁਸੀਂ ਆਪ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਵਧੀਆ ਬਾਈ। ਬੱਚਾ ਮਰਿਆ ਹੋਇਆ ਇਹਦਾ।
ਮੈਂ ਲੱਤਾਂ ਹਾਲ।
ਜਮੀ ਠੰਡੀ ਸੀਲ ਐ ਬਾਈ।
ਹਾਂ।
ਬਾਕੀ ਆ ਬਾਈ, ਚੈੱਕ ਕਰੋ ਚੈੱਕ।
ਕੱਲੇ ਆ ਗਿਆ ਮੈਂ ਲਵੇ ਹੱਥ ਨੇ ਇਹਦੇ।
ਅੱਛਾ ਜੀ, ਇਹਦਾ ਕੀ ਰੇਟ ਰੱਖਿਆ ਬਾਈ?
ਇਹਦਾ 45,000।
ਠੀਕ ਆ ਬਾਈ, ਕਰੋ ਚੈੱਕ, ਬਾਈ ਦਾ ਕੰਟੈਕਟ ਨੰਬਰ ਦੇਵਾਂਗੇ। 45,000 ਰੁਪਏ ਮੁੱਲ ਹੈ ਇਹ ਗਾਂ ਦਾ।